ਸੰਗਤ ਜੀ, ਅੱਜ ਫੇਰ ਅਸੀਂ ਵੀਰਾਂ ਦੇ ਲਈ ਮਰਦਾਨਾ ਤਾਕਤ ਦਾ ਬਹੁਤ ਹੀ ਜ਼ਬਰਦਸਤ ਨੁਸਖਾ ਤਿਆਰ ਕਰਨ ਲੱਗੇ ਹਾਂ, ਜਿਨ੍ਹਾਂ ਨੂੰ ਧਾਤ, ਸੁਪਨ ਦੋਸ਼, ਢਿੱਲਾਪਨ ਜਾਂ ਫਿਰ ਸਮਾਂ ਬਹੁਤ ਘੱਟ ਲੱਗਦਾ, ਉਹਨਾਂ ਦੇ ਲਈ ਇਹ ਨੁਸਖਾ। ਇਹਦੇ ਵਿੱਚ ਸਾਲਮ ਪੰਜਾ, ਸਾਲਮ ਮਿਸ਼ਰੀ, ਅਕਰਕਰਾ ਇਰਾਨੀ, ਬਹੁਫਲੀ ਤੇ ਗਲੋ ਦਾ ਸੱਤ ਪਾ ਕੇ ਜੜੀਆਂ ਬੂਟੀਆਂ, ਬੇਅੰਤ ਜੜੀਆਂ ਬੂਟੀਆਂ ਪਾ ਕੇ ਨੁਸਖਾ ਤਿਆਰ ਕੀਤਾ। ਕਿਸੇ ਵੀ ਵੀਰ ਨੇ ਸਾਡੇ ਕੋਲ ਤਿਆਰ ਕਰਵਾਉਣਾ ਹੋਵੇ, ਅਸੀਂ ਪਿਸ਼ਟੀਆਂ ਤੇ ਭਸਮਾਂ ਵੀ ਇਹਦੇ ਵਿੱਚ ਮਿਲਾ ਕੇ ਤਿਆਰ ਕਰਦੇ ਹਾਂ। ਇਹ ਅਸੀਂ ਪਰਵਾਲ ਤੇ ਅਬਰਕ ਦੀ ਭਸਮ ਇਹਦੇ ਵਿੱਚ ਨੁਸਖੇ ਦੇ ਵਿੱਚ ਮਿਲਾਈ ਆ, ਜੋ ਕਿ ਵੀਰਜ ਨੂੰ ਬਹੁਤ ਹੀ ਸੰਘਣਾ ਕਰ ਦਿੰਦੀ ਆ। ਜਦੋਂ ਸਾਡਾ ਵੀਰਜ ਸੰਘਣਾ ਹੋ ਜਾਂਦਾ ਤੇ ਆਪਣੇ ਆਪ ਹੀ ਸੰਭੋਗ ਦੇ ਵਿੱਚ ਸਮਾਂ ਬਿਲਕੁਲ ਹੀ ਵੱਧ ਲੱਗਣਾ ਹੀ ਲੱਗਣਾ। ਜਿਹੜੇ ਵੀਰ ਵੈਗਰਾ ਗੋਲੀਆਂ ਖਾ ਖਾ ਕੇ ਅੱਕ ਚੁੱਕੇ ਆ ਜਾਂ ਫਿਰ ਅੰਗਰੇਜ਼ੀ ਗੋਲੀਆਂ ਵੀ ਖਾ ਖਾ ਕੇ ਅੱਕ ਚੁੱਕੇ ਆ, ਇੱਕ ਵਾਰੀ ਇਹ ਨੁਸਖੇ ਦਾ ਇਸਤੇਮਾਲ ਕਰਕੇ ਵੇਖਣ, ਜਿਨ੍ਹਾਂ ਨੂੰ ਇੰਦਰੀ ਦਾ ਆਕਾਰ।